ਹਾਂਜੀ, ਹੋ ਗਈ ਆਪਣੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਆਪਾਂ ਪਾ ਲਿਆ ਰੋਟਾਵੇਟਰ ਤੇ ਰੱਖ ਲਏ ਬੀ ਤੇ ਨਾਲ ਯੂਰੀਆ। ਯੂਰੀਆ ਪਾਉਣੀ ਆਲੂਆਂ ਨੂੰ ਜਿੱਥੇ ਪਾਣੀ ਲਾਉਣ ਦਾ। ਬਾਕੀ ਬੋਰੀਆਂ ਫੇਰ ਲੈ ਲਾਂਗੇ, ਰੱਖੀਆਂ ਨਹੀਂ ਗਈਆਂ। ਤੇ ਥੋੜ੍ਹੇ ਕੁ ਥਾਂ ਰੋਟਾਵੇਟਰ ਮਾਰਨਾ ਪੈਣਾ ਵਾ। ਬੀ ਵਧ ਗਿਆ ਸੀ ਕੱਲ੍ਹ 7-8 ਕੁ ਬੋਰੇ। ਤੇ ਫੇਰ ਬਾਅਦ ਚੋਂ ਕੰਮ ਨਿਬੜ ਗਿਆ ਆਪਣਾ ਸਾਰਾ। ਤੇ ਬਸ ਰਹਿ ਗਿਆ ਥੋੜ੍ਹਾ ਜਿਹਾ ਕਣਕ ਦਾ। ਉੱਥੇ ਹਾਲੇ ਮਾਰਨ ਵਾਲਾ ਕਰਾਇਆ, ਕਰਾਇਆ ਮਾਰਾਂਗੇ ਅੱਜ। ਜਿੰਨਾ ਕੁ ਵੱਜਾ। ਤੇ ਜਿਹੜਾ ਉੱਥੇ ਝੱਲ ਵਾਹਿਆ ਸੀ, ਉੱਥੇ ਵੇਹਨੇ ਕਿੱਦਾਂ ਕਰਨਾ। ਹਾਲੇ ਸ਼ਾਇਦ ਦੋ ਮਣ ਦੇ ਆ, ਜਾਂ ਤੇ ਉਹਨੂੰ ਵਾਹਾਂਗੇ ਤੇ ਜਾਂ ਉੱਦਾਂ ਛਿੱਟਾ ਦੇ ਕੇ ਉੱਤੇ ਤਵੀਆਂ ਮਾਰ ਦਾਂਗੇ ਤੇ ਜਾਂ ਤਵਿਆਂ ਵਾਲੀ ਪਲਾਅ ਮਾਰਾਂਗੇ ਉੱਤੇ। ਚਲੋ ਬਾਕੀ ਵਿਖਾਉਂਦੇ ਤੁਹਾਨੂੰ ਕਿੱਦਾਂ ਕੀ ਬਣਦਾ। ਪਿੱਛੇ ਆਉਣਗੇ 265 ਲੈ ਕੇ ਆਉਂਦਾ ਮਸ਼ੀਨ ਲੈ ਕੇ, ਤਿੰਨ ਬੋਰੇ ਉਹ 'ਚ ਆ ਆਲੂਆਂ ਦੇ। ਕੱਲ੍ਹ ਇੱਥੇ ਗੇਰੇ ਆਪਾਂ ਆਲੂ, ਉਹ ਸਾਹਮਣੇ। ਇੱਧਰ ਲੱਗਾ ਆਪਣੇ ਆਲੂਆਂ ਨੂੰ ਪਾਣੀ। ਅਵੇ ਆਹ ਘੱਟ ਹੋ ਗਏ ਇੱਧਰ। ਇੱਥੇ ਪਤਾ ਨਹੀਂ ਕੀ ਚੱਕਰ ਪੈ ਗਿਆ, ਖਣੀ ਪਾਣੀ ਜ਼ਿਆਦਾ ਲੱਗ ਗਿਆ। ਪਰਲੇ ਬਾਕੀ ਸਾਰੇ ਸਹੀ ਆ। ਇਹ ਹੁਣ ਫਿਲਹਾਲ ਤੇ ਇੱਦਾਂ ਹੀ ਛੱਡਣਾ ਪੈਣਾ, ਜਿਸ ਤਰ੍ਹਾਂ ਮੱਕੀ ਲੱਗ ਜੂਗੀ ਬਾਅਦ ਚ, ਜਿੰਨੇ ਹੋ ਗਏ ਹੋ ਗਏ, ਬਾਕੀ ਮੱਕੀ ਲੱਗ ਜੂਗੀ ਬਾਅਦ ਚ। ਚੱਲਦੇ ਆਂ ਫੇਰ ਉੱਥੇ ਜਿੱਥੇ ਉੱਦਣ ਆਲੂ ਗੇਰੇ, ਥੋੜ੍ਹੇ ਕੁ ਫੇਰੇ ਲਾ ਦਾਂਗੇ ਨਾਲ ਉਹਨਾਂ ਦੇ, ਫੇਰ ਉੱਥੇ ਮਾਰਾਂਗੇ ਆਪਾਂ ਕਰਾਇਆ ਜਿਹੜਾ ਜਿੱਥੇ ਉੱਦਣ ਇਹ ਖੁੱਭਦਾ ਸੀ 605, ਜਿੱਥੇ ਲੱਕੜ ਬਾਈ ਕੱਢਣ ਦਾ ਸੀ। ਆਹ ਝੱਲ ਵਾਹਿਆ ਉੱਦਣ ਸਨੋਵਰ ਨੇ, ਆਹ ਵਗਣ ਵਾਲਾ ਰਹਿੰਦਾ ਉੱਥੇ। ਆ ਗਏ ਆਪਾਂ ਫੇਰ ਉਸੇ ਥਾਂ ਤੇ ਜਿੱਥੋਂ ਉੱਦਣ ਟਰੈਕਟਰ ਤਾਰਿਆ। ਘਾਟੀ ਦੇ ਲਾਗੇ ਦਰਿਆ, ਉੱਧਰ ਵੀ ਕਣਕ ਗੇਰ ਆਏ ਆਪਾਂ। ਪਿੱਛੇ ਬੋਰਾ ਦੇਖੋ। ਕੇਰੀ ਜਾਂਦੇ ਆਲੂ। ਬਸ ਆਹੀ ਦੋ ਕੁ ਫੇਰੇ ਲਾਏ ਅੱਗੇ। ਉੱਥੋਂ ਕੁ ਤੱਕ ਤੇ ਉੱਦਣ ਦੇ ਕੇਰੇ। ਇੱਧਰ ਵੇਖੋ ਦਰਿਆ ਲਾਗੇ ਵਗਦਾ। ਹੁਣ ਇੱਥੇ ਕਰਾਇਆ ਮਾਰਾਂਗੇ ਆਹ ਵਾਲੀ। ਹੁਣ ਚੱਲਦੇ ਆਂ ਬੈਕ ਤੇ, ਲਾ ਕੇ ਆਉਂਦੇ ਆਂ ਰੋਟਾਵੇਟਰ, ਪਾਉਂਦੇ ਆਂ ਕਰਾਇਆ।
ਉੱਤੋਂ ਵੇਖੋ ਤੁਸੀਂ ਵਿਊ ਕਿੱਦਾਂ ਦਾ ਆਉਂਦਾ। ਉਹ ਦਰਿਆ ਤੇ ਆ ਪੈਲੀ ਆ। ਆਹ ਵਾਲਾ ਝੱਲ ਭੱਲਿਆ ਸੀਗਾ ਉੱਤੇ ਜਿਹੜਾ ਦੀਂਹਦਾ ਹਾਲੇ ਵੀ ਹੈਗਾ ਵਿੱਚ ਤਾਂ। ਉਹ ਅੱਗੇ ਰਸਤਾ ਆ। ਆਹ ਭੰਨਿਆ ਸੀਗਾ ਝੱਲ, ਉਦਣ ਅੱਗ ਲਾਤੀ ਆ, ਹੁਣ ਇਹਨੂੰ ਵਾਹਾਂਗੇ। ਤਾਂ ਵਾਹੁਣਾ ਤੇ ਅੱਜ ਹੀ, ਪਰ ਅੱਜ ਟਾਈਮ ਨਹੀਂ ਲੱਗਣਾ, ਇੱਧਰ ਕਿਰਾਇਆ ਮਾਰਨਾ। ਆ ਨਾਲ ਨਾਲ ਢਾਣਾ ਸਾਰੀ, ਵਿੱਚ ਪਾਣੀ ਆ। ਆਲੂਆਂ ਦਾ ਕੰਮ ਗਿਆ ਵਾ ਅੱਜ ਨਿੱਬੜ। ਫੇਰ ਤੇ ਸਾਰੇ ਆ। ਇੱਥੋਂ ਤਾਰ ਕੇ ਵੇਖਣ ਲੱਗੇ ਸੀ, ਪਰ ਡਰ ਜਿਹਾ ਲੱਗਦਾ। ਵਾਹਵਾ ਹੀ ਉੱਚਾ ਥਾਂ। ਤਾਰ ਦਈਏ ਕਿ ਰਹਿਣ ਦਈਏ? ਹੈਂ?
70 ਕਿੱਲ।
ਉਹ ਉਧਰ ਦੇਖੋ ਕਿੰਨਾ ਉੱਚਾ। ਤਾਰ ਦਈਏ, ਕੀ ਕਰੀਏ ਦੱਸੋ? ਹੈਂ? ਕਹਿੰਦਾ ਵੇਖ ਲਓ। ਉੱਤਰ ਵੀ ਸਕਦਾ ਉਦਾਂ। ਆਵੇ ਮੈਂ ਚੜ੍ਹਾਇਆ ਉਦਣ ਇੱਥੋਂ ਪਾ ਕੇ।
ਫੇਰ ਉੱਤਰ ਹੀ ਸਕਦਾ, ਪੋਰਾ ਨਾ ਤੋੜ ਦਈਂ।
ਇਹ ਤੋਂ ਮੈਂ ਡਰਦਾ ਪੋਰੇ ਤੋਂ। ਚੱਲ ਕੋਈ ਨਹੀਂ, ਵੇਹਨੇ ਆ। ਉਹ ਉੱਤੋਂ ਦੀ ਲੈ ਆਉਣੇ, ਜ਼ਰੂਰੀ ਖਾਪਾ।
ਚੱਲ 70 ਕਿੱਲੇ ਸਹੀ ਆ, ਸੱਟੀ।
ਹੈਂ?
70 ਕਿੱਲੇ ਸੱਟੀ ਦੇ ਅੱਜ।
ਓ ਯਾਰ, ਏਦਾਂ ਨਾ ਕਹੋ ਯਾਰ, ਭਾਈ ਧੱਕਾ ਕਰੀ ਜਾਂਦੇ। ਘਟਾਈ ਜਾਓ ਖੇਲਾਂ। ਹਾਂਜੀ, ਇੱਧਰ ਲੱਗਾ ਨਾਲ ਹੀ ਪਾਣੀ, ਨਾਲ ਹੀ ਪਾਉਣ ਤੇ ਖਾਦ ਮੁੰਡੇ। ਪਾਈ ਜਾਂਦੇ ਆ ਖਾਦ ਇੱਧਰ। ਇੱਧਰ ਆ ਦੱਸੋ ਘੱਟ ਘੱਟ ਉੱਗੇ ਹੋਣਗੇ। ਪਾਈ ਜਾਂਦੇ ਹੁਣ ਖਾਦ। ਲੱਗ ਪਏ ਆਪਾਂ ਮਾਰਨ ਕਿਰਾਇਆ। ਇੱਕ ਵਾਹ ਖਿੱਚ ਲਈ ਆਪਾਂ ਤੇ ਹੁਣ ਆਪਾਂ ਪਿੱਛੇ ਪਾਈਆਂ ਤਵੀਆਂ ਕਿਰਾਏ ਦੀ। ਉਦਾਂ ਫੇਰ ਲਾਉਣਾ ਸੀ ਕਿਰਾਇਆ, ਫੇਰ ਤਵੀਆਂ ਪਾਉਣੀਆਂ, ਫੇਰ ਵੀ ਤਵੀਆਂ ਲਾ ਕੇ ਕਿਰਾਇਆ ਪਾਉਣਾ ਪੈਣਾ। ਹੁਣ ਸੰਗਲੀ ਲਾਵਾਂਗੇ ਤੇ ਕਿਰਾਇਆ ਪਿਆ ਰਿਹਾ ਇਹਨਾਂ।
ਫਿਰ ਇੱਕ ਵਾਰ ਖਿੱਚਾਂਗੇ, ਬਾਅਦ ਚੋਂ ਵੇਖਾਂਗੇ ਖਿੱਚਣੀ ਹੋਰ ਕਿ ਨਹੀਂ, ਕਿਉਂਕਿ ਆਪਾਂ ਜਿਹੜੇ ਬੂਝੇ ਉਦਣ ਪਾਏ ਇਹੋ ਹੀ ਮਿੱਟੀ ਥੱਲੇ ਦੇਣੇ ਆ। ਬਾਕੀ ਤੇ ਸਹੀ ਆ, ਬਾਕੀ ਪੂਰਾ ਬਰੋਬਰ ਨਹੀਂ ਕਰਨਾ ਆਪਾਂ। ਟਰੈਕਟਰ ਆਪਾਂ ਇੱਕੋ ਹੀ ਲਾਇਆ ਵਾ, ਇੱਕ ਨਾਲ ਆਲੂ ਕੇਰਨ ਦਾ ਕੋਈ ਕਿਸੇ ਨੇ ਖੜਿਆ ਟਰੈਕਟਰ 265 ਨਾਲ ਹੀ ਮਸ਼ੀਨ। ਤੇ ਬਾਕੀ ਇਹ ਤੁਹਾਨੂੰ ਪਤਾ ਪਿੰਡ ਹੀ ਆ, 605 ਮੈਟ ਵੀ ਪਿੰਡ ਹੀ ਆ। 655 ਇੱਥੇ, ਪਰ ਜਰਾ ਕੰਮ ਨਹੀਂ ਦੋਵਾਂ ਦਾ ਹੈਗਾ, ਫਿਰ ਇੱਕੋ ਹੀ ਲੈ ਆਂਦੇ। ਇਹਨੂੰ ਜ਼ਿਆਦਾ ਚਲਾਉਂਦੇ ਆ 622 ਨੂੰ ਹੀ। ਤਵੀਆਂ ਲਾ ਦਈਏ ਹੁਣ ਇੱਕ ਵਾਰੀ।
ਟਾਈਮ ਦੀ ਬਚਤ ਕਰਦੇ ਹੋਏ ਮੁੰਡੇ ਫਿਰ ਕਿਰਾਏ ਦੇ ਮਗਰ ਹੀ ਪਾ ਲਈਆਂ ਤਵੀਆਂ ਸੰਗਲ ਪਾ ਕੇ। ਲਾਹੁਣ ਪਾਉਣ ਦਾ ਟਾਈਮ ਹੀ ਬੜਾ ਲੱਗ ਜਾਂਦਾ। ਇੱਕ ਕਿਰਾਇਆ ਇਕੱਲੇ ਬੰਦੇ ਤੋਂ ਪੈਂਦਾ ਨਹੀਂ, ਇਹਨੇ ਮੇਰੇ ਆਉਂਦਿਆਂ ਨੂੰ ਪਾ ਲਈਆਂ ਸੀ। ਇਹ ਮੁੰਡਾ ਬਹੁਤ ਜੁਗਾੜੀ ਆ।
ਕਿਰਾਇਆ ਦਿੱਤਾ ਸੀਗਾ ਆਪਾਂ ਮਾਰ। ਇੱਧਰ ਹੁਣ ਦੇਣ ਦੇ ਛਿੱਟਾ। ਉੱਤੇ ਤਵੀਆਂ ਦੀ ਤੋਰ ਪਾ ਦੇਣੀ ਬਾਅਦ ਚੋਂ। ਸ਼ਾਮਾਂ ਪੈ ਗਈਆਂ, ਤੜਕੇ ਕਲੀਅਰ ਨਹੀਂ ਆਉਂਦੀ ਵੀਡੀਓ। ਹਾਂਜੀ, ਤੇ ਹੁਣ ਆਪਾਂ ਵਾਹੀ ਜਾਂਦੇ ਆਂ ਪੈਲੀ ਉੱਤੋਂ, ਛਿੱਟਾ ਦੇ ਤਾ ਏ ਪਹਿਲਾਂ। ਪਾੜ ਪਾ ਤੀ ਆ, ਦੁਰ ਪਾਉਣ ਡਏ ਆ। ਬਸ ਅੱਜ ਤੇ ਆਹੀ ਕੰਮ ਹੀ ਹੋਇਆ, ਦਿਨ ਹੋ ਗਿਆ ਨਿੱਘੇ, ਕੰਮ ਨੀ ਗਾ ਨਿਬੜਦਾ ਹੁਣ।
ਹੁਣ ਕੱਲ੍ਹ ਵੇਖੋ ਕਰਦੇ, ਉਦਾਂ ਤੇ ਕੰਮ ਨਿਬੜ ਗਿਆ ਵਾ ਕਣਕ ਦਾ ਵੀ। ਉਹ ਥਾਂ ਰਹਿੰਦਾ ਥੋੜ੍ਹਾ ਜਿਹਾ, ਹੁਣ ਪਤਾ ਨਹੀਂ ਉਹਨੂੰ ਵਾਹਣੀ ਆ ਕਿ ਕਿੱਦਾਂ ਕਰਨਾ ਵਾ, ਕੀ ਕਰਨਾ ਵਾ। ਜੇ ਵਾਹ ਲਾਂਗੇ ਤੇ ਉਹ ਵੀ ਵਿਖਾਵਾਂਗੇ ਤੁਹਾਨੂੰ, ਜੇ ਨਾ ਵਾਹੀ ਫਿਰ ਆਪਣਾ ਕੰਮ ਨਿਬੜ ਗਿਆ ਸਾਰਾ A to Z ਹੀ ਕਣਕ ਦਾ ਵੀ। ਇੱਕ ਪਾਸੇ ਕਣਕ ਭਰਨ ਡਏ ਆ ਤੇ ਇੱਕ ਪਾਸੇ ਹਾਲੇ ਬੀਜੀ ਗਈ ਆ। ਥੋੜ੍ਹੀ ਬੀਜ ਕੇ ਅੱਜ ਹੀ ਖਤਮ ਹੋਣਾ ਫਿਰ ਕੰਮ ਬੀਜਣ ਆਪਣਾ ਕਣਕ ਦਾ। ਜੇ ਕੱਲ੍ਹ ਨਾ ਦੂਜੀ ਪੈਲੀ ਵਾਹੀ ਤੇ ਜਿਹੜੇ ਉਦਣ ਆਪਾਂ ਨਾੜੇ ਭੰਨੇ ਸੀ। ਬਸ ਹੁਣ ਵਾਹ ਕੇ ਪੈਲੀ ਫਿਰ ਚੱਲਾਂਗੇ ਪਿੰਡ ਨੂੰ। ਥਾਂ ਉੱਚਾ ਨੀਵਾਂ ਵਾ, ਕਿਰਾਇਆ ਨਹੀਂ ਮਾਰਿਆ, ਬਰੋਬਰ ਨਹੀਂ ਕੀਤਾ ਸੀ ਥਾਂ। ਕਿਉਂਕਿ ਕਣਕ ਲੈਂਦੀ ਲੇਟ ਹੁੰਦੀ ਅੱਧੀ। ਤੇ ਅਸੀਂ ਕਿਰਾਇਆ ਨਹੀਂ ਮਾਰਿਆ, ਉਦਾਂ ਹੀ ਛੱਟਾ ਦੇ ਕੇ ਤੇ ਉੱਤੋਂ ਵਾਹ ਤਾ।